ਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਰਾਤ ਅਸੀਂ ਪਹੁੰਚੇ ਸੀਗੇ ਆਗਰੇ। ਆਗਰੇ ਗੁਰਦੁਆਰਾ ਸਾਹਿਬ ਵਿੱਚ ਖੜਾ ਕਿਉਂਕਿ ਬਹੁਤ ਵੱਡਾ ਧਾਮ ਹੈ ਇੱਥੇ, ਬਹੁਤ ਵਿਸ਼ਾਲ ਗੁਰਦੁਆਰਾ ਬਣਿਆ ਹੋਇਆ। ਤੇ ਕੱਲ੍ਹ ਸ਼ਾਮ ਨੂੰ ਤਾਂ ਤੁਹਾਨੂੰ ਦਿਖਾ ਨਹੀਂ ਸਕੇ, ਦਿਖਾ ਇਸ ਕਰਕੇ ਨਹੀਂ ਸਕੇ ਕਿਉਂਕਿ ਸਾਨੂੰ ਆਉਣ ਤੇ ਹਨੇਰਾ ਹੋ ਗਿਆ, ਹਨੇਰੇ ਦੇ ਵਿੱਚ ਵੀਡੀਓ ਸਾਫ਼ ਕਲੀਅਰ ਨਹੀਂ ਆਉਂਦੀ। ਅੱਜ ਸਵੇਰੇ 4 ਵਜੇ ਦੇ ਉੱਠੇ ਹਾਂ ਤਾਂ ਹੁਣ 6, 6:30 ਦਾ ਟਾਈਮ ਹੋ ਗਿਆ ਹੁਣ, ਜਾਣੀ ਕਿ ਦਿਨ ਜਿਹਾ ਥੋੜ੍ਹਾ ਥੋੜ੍ਹਾ ਖੁੱਲਦਾ। ਤਾਂ ਤੁਹਾਨੂੰ ਗੁਰਦੁਆਰਾ ਵਿਸ਼ਾਲ ਦਿਖਾਵਾਂਗੇ। ਜਿਹੜਾ ਸਾਹਮਣੇ ਗੁਰਦੁਆਰਾ ਸਾਹਿਬ ਆ, ਤਾਂ ਇਹ ਭੋਰੇ ਵਾਲਾ ਗੁਰਦੁਆਰਾ ਸਾਹਿਬ ਆ, ਤਾਂ ਜਿਹੜਾ ਮੇਨ ਗੁਰਦੁਆਰਾ ਸਾਹਿਬ ਆ ਉਧਰ ਆ, ਤਾਂ ਉਧਰ ਵੀ ਤੁਸੀਂ ਦੇਖ ਸਕਦੇ ਹੋ। ਹਜੇ ਬਣੇ ਰਹੋ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਸਬਸਕ੍ਰਾਈਬ ਜ਼ਰੂਰ ਕਰਿਓ। ਸਾਡਾ ਹਜ਼ੂਰ ਸਾਹਿਬ ਦੀ ਯਾਤਰਾ ਸਟਾਰਟ, ਅੱਜ ਦੂਜਾ ਦਿਨ ਆ, ਤਾਂ ਸਾਰੇ ਬਲੌਗ ਐਂਡ ਤੱਕ ਜ਼ਰੂਰ ਦੇਖਿਓ, ਨਾਲੇ ਕਮੈਂਟ ਕਰਕੇ ਦੱਸਿਆ ਕਰੋ ਵੀ ਕੀ ਵੀਡੀਓ ਵਿੱਚ ਘਾਟ ਹੁੰਦੀ ਹੈ। ਸਾਰੇ ਜਾਣੇ ਵੀਡੀਓ ਦੇਖਿਆ ਕਰੋ ਪ੍ਰੇਮ ਦੇ ਨਾਲ, ਤਾਂ ਤੁਹਾਨੂੰ ਹਜ਼ੂਰ ਸਾਹਿਬ ਤੱਕ ਜਿੰਨੀਆਂ ਵੀ ਤੁਹਾਨੂੰ ਵੀਡੀਓ ਆਉਣਗੀਆਂ, 10-11 ਦਿਨ ਸਾਨੂੰ ਲੱਗਣਗੇ, ਤਾਂ ਤੁਹਾਨੂੰ ਪੂਰੀ ਪ੍ਰੋਪਰ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਸਾਡਾ ਵੀ ਮਨ ਵੱਧਦਾ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤੇ ਨਾਲੇ ਵੀਡੀਓ ਲਾਈਕ ਕਰਦੇ ਹੋ, ਐਂਡ ਤੱਕ ਦੇਖਦੇ ਹੋ। ਆਜੋ ਤੁਹਾਨੂੰ ਦਿਖਾਉਣੇ ਗੁਰਦੁਆਰਾ ਸਾਹਿਬ ਦੇ, ਕਰਾਉਣੇ ਦਰਸ਼ਨ। ਤਾਂ ਜੋੜੇ ਉਰੀ ਲਾਉਣੇ ਨੇ, ਜਾ ਕੇ ਅੰਦਰ ਇੱਕ ਭੋਰਾ ਸਾਹਿਬ ਆ, ਉੱਥੇ ਤੁਸੀਂ ਤੀਰਾਂ ਦੇ ਉਹ ਤਲਵਾਰਾਂ ਦੇ ਦਰਸ਼ਨ ਕਰ ਸਕਦੇ ਹੋ ਪਿਛਲੀ ਸਾਈਡ ਆ। ਲਓ ਜੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ ਆਗਰਾ, ਵੱਡਾ ਧਾਮ ਹੈ। ਤਾਂ ਹੁਣ ਦਿਨ ਚੜ੍ਹ ਗਿਆ, ਤਾਂ ਤੁਹਾਨੂੰ ਫੋਟੋ ਦਿਖਾ ਸਕਦੇ ਹਾਂ, ਤਾਂ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਇੱਥੋਂ ਹੀ ਕਰਾਵਾਂਗੇ। ਕਿਉਂ
ਆ ਪਾ ਕੇ ਨਾ ਫਟਾਫਟ। ਉਹ ਦੂਜੀ ਬੱਸ ਵਾਲੇ ਨੂੰ ਵੀ ਕਹਿੰਦੇ ਕਿ ਠੀਕ ਆ।
ਲਓ ਵੀ, ਸਮਾਨ ਆਪਣਾ ਸਾਰਾ ਹੁਣ ਪੈਕ ਹੋ ਰਿਹਾ ਇੱਥੋਂ ਆਗਰੇ ਤੋਂ। ਆਪਾਂ ਸਮਾਨ ਪੈਕ ਕਰਕੇ ਚੱਲੇ ਆ ਤੇ ਸਾਰੇ ਫਿਰਦੇ ਨੇ ਆਪਣੇ ਬੈਗ ਸਾਰੇ ਵਿੱਚ। ਇਹਦਾ ਵਿੱਚ ਪਿਆ ਸੀ ਬਾਲੀ ਆਪਣਾ ਬੈਗ ਤਾਂ ਹਾਂ।
ਸਾਰਾ ਵਿੱਚ ਧਰਾਇਆ ਆਪਾਂ।
ਹਾਂ।
ਹਾਂਜੀ ਬਾਈ ਜੀ, ਚੱਕੀਏ ਬੈਗ?
ਹਾਂ, ਬੈਗ ਚੱਕ ਸਕਦੇ ਹੋ ਜੀ।
ਅੱਛਾ ਜੀ।
ਬੈਗ ਚੱਕ ਕੇ ਆਪਦੇ ਥਾਂ ਥਾਂ ਧਰ ਲਓ ਜਿੱਥੇ ਧਰਨੇ ਨੇ। ਇਸ ਤੋਂ ਬਾਅਦ ਤੁਹਾਨੂੰ Gwalior ਜਾ ਕੇ ਕੱਢਾਂਗੇ ਸਾਰਾ ਸਮਾਨ ਆਪਾਂ।
ਠੀਕ ਹੈ ਜੀ।
ਹੁਣ ਵਿੱਚ ਆਪਾਂ ਨੂੰ ਕੋਈ ਕਿੱਟਾਂ ਧਰਨ ਦੀ ਲੋੜ ਨਹੀਂ।
ਠੀਕ ਹੈ ਜੀ।
ਸਾਰਾ ਹੁਣ ਕਿਸੇ ਸਮਾਨ ਦੀ ਲੋੜ ਨਹੀਂ ਪੈਣੀ ਆਪਾਂ ਨੂੰ।
ਚੱਲ ਰੱਸਾ ਛੋਟਾ ਤਾਂ ਚੱਕ ਲਿਆ ਕਰ।
ਚਲੋ ਬਈ।
ਲਓ ਜੀ, ਸਾਹਮਣੇ ਆ ਗਿਆ ਦਰਬਾਰ ਸਾਹਿਬ। ਇੱਧਰ ਲੰਗਰ ਛਕਦੇ ਆ ਹੁਣ, ਲੰਗਰ ਛਕ ਕੇ 9 ਵਜੇ ਰਵਾਨਗੀ ਹੋਊ। ਲਓ ਜੀ, ਬੱਸ ਸਾਡੀ ਤਿਆਰ ਆ। 8 ਵਜੇ ਦਾ ਟਾਈਮ ਸੀ, 8:15 ਵਜੇ ਅਸੀਂ ਰੈਡੀ ਹੋ ਗਏ। ਤਾਂ ਸਾਰੀਆਂ ਸਵਾਰੀਆਂ, ਸਾਰੇ ਯਾਤਰੀ ਬੱਸ ਦੇ ਵਿੱਚ ਬੈਠ ਚੁੱਕੇ ਨੇ। ਪਾਲੀ ਵੀ ਖੜਾ, ਤਾਂ ਡਰਾਈਵਰ ਭਰਾ ਆਪਣਾ ਉੱਧਰ ਖੜਾ, ਉਹ ਕਹਿੰਦਾ ਆਉਣਾ ਬੱਸ ਵੀ ਤੋਰਦੇ ਆ ਬੱਸ ਥੋੜੇ ਘਣੇ ਟਾਈਮ ਦੇ ਵਿੱਚ। ਲੈ ਵੀ ਆਹ ਡਰਾਈਵਰ ਆਪਾਂ ਨੂੰ ਲੈ ਕੇ ਆਇਆ, ਆਪਣੀ ਬੱਸ ਦਾ ਡਰਾਈਵਰ ਆ। ਤਾਂ ਦੋ ਬੱਸਾਂ ਆਪਣੀਆਂ ਇਕੱਠੀਆਂ ਆਈਆਂ ਨੇ ਆਲੂ ਵਾਲੀਆ। ਠੀਕ ਹੈ, ਚਲੋ ਬੈਠੋ, ਬਹਿ ਜਾਓ, ਬੈਠੋ ਬੈਠੋ ਬੈਠੋ।
ਅੱਗੇ ਤੈਨੂੰ ਕਹਾਂ ਵੀ ਟਾਈਮ ਪਹਿਲਾਂ ਦਿਆ।
ਪਹਿਲਾਂ ਦਿਆ ਕਰ।
ਕਿੱਥੇ ਆਪਾਂ ਕਿੱਥੇ ਜਾਣਾ ਬਾਈ ਹੁਣ ਡਰਾਈਵਰ?
Gwalior, Gwalior ਬਾਈ।
Gwalior ਹੁਣ ਜਾ ਰਹੇ ਆ ਜੀ, Gwalior.
ਹਾਂ, Gwalior ਚੱਲਦੇ ਹੁਣ ਆਪਾਂ। ਆ ਵੀ ਆ ਗਏ ਬਾਈ ਆਪਣੇ, ਵਿਚਾਰੇ ਖੜਕੀ ਆਉਂਦੇ। ਚੰਗਾ, ਆ ਜਾਓ। ਤਾਂ ਹੁਣ ਸਿੱਧਾ Gwalior ਹੀ ਰੁਕਾਂਗੇ ਆਪਾਂ।
ਹਾਂਜੀ ਹਾਂਜੀ, Gwalior.
ਠੀਕ ਹੈ। ਲਓ ਜੀ, ਰਵਾਨਗੀ ਕਰਤੀ ਆਪਾਂ 8:30 ਵਜੇ। ਤਾਂ ਇੱਕ ਬੱਸ ਆਪਣੀ ਚੱਲ ਪਈ, ਤਾਂ ਦੂਜੀ ਬੱਸ ਆਉਂਦੀ ਆ ਪਿੱਛੇ। ਤੇ
ਕਿਹੜੀਆਂ ਨੇ, ਕਿੱਥੇ ਨੇ?
ਉਹਦੇ 10 6 ਜਣੇ ਵੀ ਉਹਦੇ ਪਿੱਛੇ ਸੀਟਾਂ ਨਹੀਂ ਉਹਦੇ 'ਚ। ਜਿੰਨਾ ਖੁੱਲਾ ਥਾਂ ਯਾਰ, ਚਾਰ ਜਣਿਆਂ ਦੇ ਬਹਿਣ ਨੂੰ, ਕਿਤੇ ਦੋ ਦੋ ਮੂਹਰੇ ਬਹਿ ਗਏ।
ਲੈ ਵੀ ਤੁਰ ਪਏ ਆਪਾਂ ਹੁਣ 8:15 ਵਜੇ, 8:30 ਵਜੇ ਦਾ ਟਾਈਮ ਹੋ ਗਿਆ। 8:30 ਵਜੇ ਤੋਂ ਆਪਾਂ ਰਵਾਨਾ ਹੁੰਨੇ ਆ। ਦੇਖਦੇ ਹਾਂ ਕਿੰਨੇ ਵਜੇ ਤੱਕ ਪਹੁੰਚਣਾ। ਕਹਿੰਦੇ ਟ੍ਰੈਫਿਕ ਬਹੁਤ ਜ਼ਿਆਦਾ ਹੈ ਐਤਕੀ। ਹਜੂਰ ਸਾਹਿਬ ਵੀ ਇੰਨਾ ਇਕੱਠ ਹੋ ਰਿਹਾ ਜਿੰਨਾ ਕਿ ਆਪਣੇ ਦੁਸਹਿਰੇ ਵੇਲੇ ਵੀ ਓਨਾ ਇਕੱਠ ਨਹੀਂ ਹੁੰਦਾ ਕਹਿੰਦੇ, ਜਿੰਨਾ ਨਵੇਂ ਸਾਲ ਤੇ ਇਕੱਠ ਹੁੰਦਾ। ਨਵੇਂ ਸਾਲ ਤੇ ਇਕੱਠ ਥੋੜਾ ਜਿਹਾ ਜ਼ਿਆਦਾ ਹੈ ਐਤਕੀ। ਬਾਕੀ ਜਾ ਕੇ ਪਤਾ ਲੱਗੂ। Gwalior ਜਾ ਕੇ ਵੀ ਕਹਿੰਦੇ ਵੀ ਕਮਰੇ ਗੁਰਦੁਆਰਾ ਸਾਹਿਬ ਦੇ ਵਿੱਚ ਮਸਾਂ ਮਿਲਦੇ ਨੇ, ਤੇ ਤਾਂ ਕਰਕੇ ਥੋੜੀ ਕਾਹਲੀ ਦੇ ਨਾਲ ਚੱਲਿਆ, ਨਹੀਂ ਤਾਂ 11-12 ਵਜੇ ਜਾਣਾ ਸੀ ਇੱਥੋਂ। ਤਾਜ ਮਹਿਲ ਦੇਖ ਕੇ ਫਿਰ ਕਹਿੰਦੇ ਵੀ ਤਾਜ ਮਹਿਲ ਆਪਾਂ ਮੁੜਦੇ ਹੋਏ ਦੇਖਾਂਗੇ। ਚਾਰਜ ਲਾਵਾਂਗੇ ਉਹ ਤਾਂ। ਇਹ ਵੀ ਰਸਤੇ ਦੇ ਵਿੱਚ ਖੜ ਗਏ, ਕਹਿੰਦੇ ਵੀ ਲੱਤਾਂ ਮਾੜੀਆਂ ਮੋਟੀਆਂ ਸਿੱਧੀਆਂ ਹੋ ਜਾਣਗੀਆਂ। ਆਗਰੇ ਤੋਂ Gwalior ਨੂੰ ਜਾਂਦੇ ਆ। ਰੋਡ ਵੀ ਜਮਾਂ ਟੁੱਟਿਆ ਹੋਇਆ ਦੇਖੋ।
ਤੜਕਾ ਸੂਟਾ ਹੀ ਪਾ ਲੋਗੇ ਜੇ ਲੋੜ ਹੀ ਨਹੀਂ ਆਈ ਚੱਲਣਗੇ।
ਹਜੇ ਤਾਂ ਮੈਂ ਕਹਿਣਾ ਵੀ ਇਹੀ ਰੱਖੋ 2 ਦਿਨ ਹੈਂ, ਆਪਾਂ ਜਾ ਕੇ ਉੱਥੇ ਹਜੂਰ ਸਾਹਿਬ ਜਾ ਕੇ ਬਦਲਾਂਗੇ।
ਅੱਜ ਦਾ ਦਿਨ ਤਾਂ ਚੱਲ ਜੂ।
ਅੱਜ ਆਪਾਂ ਕੀ ਹੁਣ ਉਹ ਕਰਦੇ ਬੱਟਾਂ ਪੋਚਣੀਆਂ ਨੇ
ਹੁਣ ਕਿਹੜਾ ਬਾਈ ਛੰਨੀਰ ਲਾਈ ਆ ਕਿ ਨਹੀਂ?
ਆ, ਕੋਈ ਫਿਕਰ ਨਹੀਂ, ਟੌਰ ਨਾਲ ਪਾ ਕੇ ਤੜਕੇ ਉਵੇਂ ਖੜ ਗਏ। ਚੰਗੀ ਪੀ ਲਈ ਚਾਹ, ਚੰਗੀ ਖਾ ਲਈ ਰੋਟੀ,
ਹਾਂ ਹਾਂ, ਬਾਕੀ ਛੋਲੇ ਖਾ ਲਓ। ਨਾਲ ਨੂੰ ਸੁੱਕਾ ਹੈ, ਨਾਲ ਨੂੰ ਸੁੱਕੇ ਛੋਲੇ ਨੇ।
ਛੋਲੇ ਖਾਵਾਂਗੇ ਨਾ ਹੈਂ ਨਾਲ ਨੂੰ ਸੁੱਕੇ।
ਚੱਲ ਝੂਲਦੇ ਨੇ ਝੰਡੇ ਆਪਣੀ ਵਾਸਤੇ। ਮਾਲੀ ਸੂੰਦਾ ਬਹਿ ਗਿਆ ਪਹਿਲਾਂ ਹੀ। ਪਹਾੜਾਂ ਦੇ ਵਿੱਚ ਖੜੇ ਆ ਬਈ ਇਸ ਟਾਈਮ ਤਾਂ, ਪੂਰੇ ਆਲੇ ਦੁਆਲੇ ਪਹਾੜ ਨੇ, ਇੱਕ ਪਾਸੇ ਦਰਿਆ ਚੱਲਦਾ ਹੈ। ਲੈ ਵੀ ਕਿੱਥੇ ਆ ਗਏ ਆਪਾਂ?
Gwalior.
Gwalior. ਗਾਹਾਂ ਕੁਛ ਮਿਲਦਾ ਨਹੀਂ? ਕਹਿੰਦਾ ਸੀ ਗਾਹਾਂ ਨਹੀਂ ਮਿਲਦਾ ਕੁਛ।
ਗਾਹਾਂ ਕਿਲੇ ਤੇ ਨਹੀਂ ਕੁਛ ਹੈਗਾ।
ਅੱਛਾ, ਵੀ ਆਪਾਂ ਖਾਣ ਪੀਣ ਨੂੰ ਉਰੇ ਹੀ ਆ।
ਬਾਜ਼ਾਰ ਉਰੀ ਆ ਬਸ।
ਲੈ ਵੀ ਆਪਾਂ ਨੂੰ ਦੱਸਤਾ ਬੱਸ ਵਾਲੇ ਨੇ, ਕਹਿੰਦਾ ਵੀ ਜੇ ਖਾਣ ਪੀਣ ਨੂੰ ਲੈਣਾ ਤਾਂ ਇੱਥੋਂ ਲੈ ਲਓ, ਤਾਂ ਤੁਹਾਨੂੰ ਤਾਂ ਕੁਛ ਨਹੀਂ ਮਿਲਦਾ। ਲੈ ਵੀ Gwalior ਆ ਗਏ। ਕਿੱਥੇ ਆ ਗਏ ਬਾਬਾ?
Gwalior.
Gwalior, ਜਿੱਥੇ ਕਹਿੰਦਾ ਹੁੰਦਾ ਸੀ Gwalior ਜਾਣਾ ਹੈ।
ਹਾਂ।
ਠੀਕ ਹੈ, ਦੋ ਬੱਸਾਂ ਲਿਆ ਕੇ ਲਾਤੀਆਂ।
ਹਾਂ।
ਤਾਂ ਸੰਗਤ ਆਈ ਜਾਂਦੀ ਹੈ। ਤਾਂ ਸਾਹਮਣੇ ਗੁਰਦੁਆਰਾ ਸਾਹਿਬ ਆ, ਜਾ ਕੇ ਮੱਥਾ ਟੇਕਦੇ ਆ ਤੇ ਲੰਗਰ ਪਾਣੀ ਕਹਿੰਦੇ ਛਕਦੇ ਆ। ਰਜਾ ਤਾਂ ਤੁਸੀਂ ਪਹਿਲਾਂ ਹੀ ਦਿੱਤਾ ਸਾਨੂੰ ਉੱਥੋਂ, ਰਜਾ ਤਾਂ ਪਹਿਲਾਂ ਹੀ ਦਿੱਤਾ ਸਾਨੂੰ ਸੰਤਰੇ ਸੁੰਤਰਿਆਂ ਨਾਲ ਹੀ, ਕੇਲਿਆਂ ਨਾਲ ਹੀ। ਕਹਿੰਦੇ ਜੀ ਤਾਂ ਕੁਝ ਮਿਲਦਾ ਨਹੀਂ। Gwalior ਪਹੁੰਚ ਚੁੱਕੇ ਆ।
ਹਾਂਜੀ ਹਾਂ, ਬਹੁਤ ਵਧੀਆ।
ਕਿਵੇਂ ਦਾ ਲੱਗਿਆ ਰਸਤਾ? ਬਹੁਤ ਵਧੀਆ, ਸਫ਼ਰ ਵਧੀਆ ਰਿਹਾ।
ਹਾਂਜੀ ਹਾਂ। ਬਾਦਾਂ ਦਾ ਪਿੱਛੇ ਉਤਰੋ।
ਹੌਲੀ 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 ਉਤਰੇ ਬਾਬੇ।
ਹਾਂ,
ਇਹਦਾ ਮਗਰੋਂ ਮਗਰੀ ਲੱਗੀ ਜਾਂਦੀ ਨੇ, ਲਾਈਨ 'ਚ ਲੱਗੀਆਂ ਪਈ।
ਉਹਦੇ ਮਗਰ ਵੀ ਟਾਕੀ ਖੁੱਲੀ ਸੀ।
ਕੋਈ ਨਾ, ਹੌਲੀ ਹੌਲੀ ਚੱਲੋ।
ਉਹ ਦੇਖੋ ਲੱਗ ਇੱਧਰ ਉਤਰ ਰਹੀ ਆ ਸੰਗਤ।
ਚਲੋ ਬਾਈ।
ਚਲੋ ਬਈ ਅੱਗੇ ਅੱਗੇ ਦੇਖੋ। ਸਰਤੀ ਠੋਕੀ।
ਜਮਾ ਬੰਦ ਕਰਕੇ ਵਿਚਾਲੇ ਖੜ ਗਏ, ਜਮਾ ਗੇਟ ਦੇ ਉੱਪਰ। ਵਾਹ, ਲਓ ਜੀ ਪ੍ਰਸ਼ਾਦ ਲੈ ਲਿਆ। ਤਾਂ ਆਪਾਂ ਇਸ ਟਾਈਮ ਹੈਗੇ Gwalior. Gwalior ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਬਾਹਰਲੇ ਸਾਈਡੋਂ, ਕਿਉਂਕਿ ਅੰਦਰਲੀ ਸਾਈਡ ਤੋਂ ਕੈਮਰਾ ਅਲਾਊਡ ਨਹੀਂ ਹੈਗਾ। ਤਾਂ ਬਾਕੀ ਸਰੋਵਰ ਵਗੈਰਾ ਵੀ ਬਣਿਆ ਹੋਊਗਾ। ਇੱਧਰ ਹਾਲ ਵਗੈਰਾ ਬਣਿਆ ਹੋਇਆ, ਵੱਡਾ ਦੀਵਾਨ ਹਾਲ ਦੇਖ ਸਕਦੇ ਹੋ। ਬਾਕੀ ਥੱਲੇ ਜੋੜਾ ਘਰ, ਲੰਗਰ ਥੱਲੇ ਬਣੇ ਹੋਏ ਨੇ।
ਇਧਰ ਥੱਲੇ ਆ ਵੀ ਆਪਣਾ।
ਲੈ ਸਵਾਰੀ ਬਾਹਲੀ ਆ ਦੋ ਬੱਸਾਂ ਦੀ, ਤਾਂ ਗਾਹ ਹੀ ਪੈਂਦਾ। ਕਿਤੇ ਬੈਗ ਤਾਹਾਂ ਲਾਹ ਲਏ, ਕਿਤੇ ਟੰਗ ਲਏ, ਕਿਤੇ ਕੱਪੜੇ ਕੱਢ ਲਏ।
ਹਾਂ ਵੀ ਸਵਾਰੀ ਬਹੁਤ ਉਹ ਡਰਾਈਵਰ ਸਾਹਿਬ ਦੇ ਜਦੋਂ ਵੀ ਕੋਲ ਲਵੇ ਵੀ ਤੂੰ ਲਿਆ ਬੜਾ।
ਆਪਾਂ ਪਹੁੰਚ ਗਏ Gwalior ਦੇ ਕਿਲੇ ਵਿੱਚ। ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਨੇ, ਜੋ ਕਿ ਆਪਣੇ Gwalior ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਬੰਦੀ ਛੋੜ ਦਿਵਸ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਤੇ। ਤਾਂ ਹੁਣ ਤੁਹਾਨੂੰ ਕਿਲ੍ਹਾ ਦਿਖਾਉਂਦੇ ਆ। ਕਿਲ੍ਹਾ ਬਹੁਤ ਸ਼ਾਨਦਾਰ ਆ, ਵੱਡਾ ਪੁਰਾਣਾ ਕਿਲ੍ਹਾ, ਕਿਉਂਕਿ ਮੈਨੂੰ ਲੱਗਦਾ ਸ਼ਾਇਦ 11 ਕਿਲੋਮੀਟਰ 'ਚ ਬਣਿਆ ਹੋਇਆ ਇਹ ਕਿਲ੍ਹਾ। ਬਾਕੀ ਅੰਦਰ ਜਾਣਾ ਹਰੇਕ ਦੇ ਵੱਸ ਦੀ ਗੱਲ ਨਹੀਂ, ਆਪਾਂ ਜਾ ਕੇ ਦੇਖਦੇ ਹਾਂ ਵੀ ਕੀ ਸਿਸਟਮ ਆ। ਬਹੁਤ ਸ਼ਾਨਦਾਰ ਕਿਲ੍ਹਾ ਬਣਿਆ ਹੋਇਆ, ਕਿਉਂਕਿ ਆਪਣੇ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਇੱਥੇ ਬੰਦੀ ਬਣਾਏ ਗਏ ਸੀ ਤੇ ਜਦੋਂ ਉਹਨਾਂ ਨੂੰ ਛੱਡਿਆ ਤਾਂ ਉਹ 52 ਰਾਜਿਆਂ ਨੂੰ ਨਾਲ ਛੁਡਵਾ ਕੇ ਕੈਦ ਚੋਂ ਲੈ ਕੇ ਗਏ ਸੀ। ਤਾਂ ਉਹ ਸਿੱਖ ਇਤਿਹਾਸ ਨਾਲ ਵੀ ਬਹੁਤ ਵੱਡਾ ਜੁੜਿਆ ਹੋਇਆ। ਜਦੋਂ ਕਿਲ੍ਹੇ ਦੀ ਸਟਾਰਟਿੰਗ ਗੇਟ ਤੇ ਆਵਾਂਗੇ ਤਾਂ ਪਹਿਲਾਂ ਆਪਾਂ ਨੂੰ ਇਹ ਮਿਲੂਗਾ ਦੀਵਾਨੇ ਹਾਲ ਵੀ ਕਹਿ ਦਿੰਦੇ ਆ, ਤੇ ਤੁਸੀਂ ਦੇਖ ਸਕਦੇ ਹੋ ਇਹਦੇ ਅੰਦਰ ਵੀ ਪੁਰਾਣੇ ਸਮੇਂ ਦਾ ਬਣਿਆ ਹੋਇਆ। ਬਾਕੀ ਜਿਹੜੀ ਮੇਨ ਇਮਾਰਤ ਆ ਉਹ ਸਾਹਮਣੇ ਆ, ਉਹ ਮਾਨ ਸਿੰਘ ਦੇ ਨਾਂ ਤੇ ਆ। ਹੋ ਸਕਦਾ ਵੀ ਮਾਨ ਸਿੰਘ ਨੇ ਇਹ ਕਿਲ੍ਹੇ ਦਾ ਨਿਰਮਾਣ ਕਰਾਇਆ ਹੋਵੇ ਜਾਂ ਇਹ ਕਿਲ੍ਹੇ ਨੂੰ ਪੂਰਾ ਕੀਤਾ ਹੋਵੇ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ ਇੱਥੇ ਆਏ ਨੇ। ਵਾਹ! ਬਾਕੀ ਇਹ ਕਿਲ੍ਹਾ ਕਹਿੰਦੇ ਉਹ ਆ ਵੀ ਜੇ ਕਿਲ੍ਹਾ ਅੰਦਰ ਇਹਦੇ ਐਂਟਰ ਹੋ ਜੇ ਤਾਂ ਛੇਤੀ ਬਾਹਰ ਨਹੀਂ ਨਿਕਲ ਸਕਦੇ। ਉਹਦਾ ਵਿੱਚ ਵੀ ਆ ਜੂਗੀ ਕੋਈ। ਦੇਖੋ ਲੈ ਵੀ ਇਧਰੋਂ ਵਿਊ ਬਹੁਤ ਸ਼ਾਨਦਾਰ ਬਣਦਾ, ਕਿਉਂਕਿ ਇੱਧਰ ਸਾਰਾ ਨੀਚੇ ਵਾਲਾ ਵਿਊ ਦਿਖਦਾ ਕਿਲ੍ਹੇ ਤੋਂ। ਇੱਧਰ ਵੀ ਪੋਲ ਬਣਿਆ ਹੋਇਆ। ਕਿਲ੍ਹਾ ਤਾਂ ਹਮੇਸ਼ਾ ਬਹੁਤ ਉਚਾਈ ਤੇ ਬਣਾਇਆ ਜਾਂਦਾ ਹੁੰਦਾ, ਪਹਾੜੀ ਦੀ, ਜਿਵੇਂ ਇੱਕ ਪਹਾੜੀ ਦੀ ਤਾਂ ਵਾਂਗੂ ਜਮਾ ਟੀਸੀ ਤੇ ਬਣਾਇਆ ਜਾਂਦਾ ਹੈ।
ਆ ਚੱਲੇ ਟਿਕਟ ਲੈਣ।
ਹਾਂਜੀ, ਟਿਕਟ ਲੈ ਕੇ ਆਉਣੇ ਹੋ? ਕਿੰਨੇ ਰੁਪਏ ਦੀ ਟਿਕਟ ਹੈ? ਆ ਜਾਓ, ਟਿਕਟ ਘਰ।
20 ਰੁਪਏ ਟਿਕਟ।
ਇਹ 2 ਲੱਖ ਦੀ ਟਿਕਟ ਦਾ ਹੀ ਮੰਨ ਜਾਂਦਾ ਖੋਲਣ ਦਿੰਦਾ।
ਹੈਂ, ਨੌ ਕਿਸੇ ਦਾ ਨਹੀਂ, ਉਹਨਾਂ ਰੁਪਈਆਂ ਤੱਕ ਮਤਲਬ ਆ। ਹਜੇ ਤਾਂ ਸਟਾਰਟਿੰਗ ਹੀ ਹੈ। ਲੈ ਵੀ 25 ਰੁਪਈਆਂ ਦੀ ਟਿਕਟ ਲੈ ਕੇ ਤਾਂ ਸਿੰਘ ਚੱਲੇ ਨੇ ਅੰਦਰ। ਅੰਦਰ ਕਹਿੰਦੇ ਸਾਹ ਘੁੱਟਦਾ, ਕਹਿੰਦੇ ਡਰੀ ਜਾਂਦਾ। ਸਾਹ ਤਾਂ ਪਹਿਲਾਂ ਹੀ ਚੜ ਗਿਆ ਨਾ।
ਓਹੋ ਓਏ, ਕਿੱਥੇ ਲੱਗੂ? ਚਲੋ ਬਈ ਬਚਾ ਲਓ ਕਿ ਨਾ ਬੋਲ ਪਾਉਂਦੇ ਤਾਂ ਆਲੇ ਦੁਆਲੇ ਇੱਥੇ ਸਾਰੇ ਪਤਾ ਲੱਗ ਜਾਂਦਾ। ਆਹ ਚਾਨਣ ਵਾਸਤੇ ਦੀ ਖੁੱਲਾ ਹਵਾਦਾਰ ਮਾਨ ਸਿੰਘ ਦਾ ਮਹਿਲ। ਵਾਹ, ਤਾਂ ਬਈ ਆਲਾ ਦੁਆਲਾ ਦੇਖਣ ਵਾਲਾ ਬਹੁਤ ਸ਼ਾਨਦਾਰ ਪੇਂਟਿੰਗ ਬਣਾਈ ਹੋਈ ਹੈ। ਤਾਂ ਤੁਸੀਂ ਬਹੁਤ ਖੜਾ ਕੇ ਤਾਂ ਬਹੁਤ ਸ਼ਾਨਦਾਰ ਪੇਂਟਿੰਗ ਬਣਾਈ ਹੋਈ ਹੈ। ਤਾਂ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਉਸ ਸਮੇਂ ਹੈ ਜੀ। ਹਾਂ, ਜਿਹੜੇ ਹਿਸਾਬ ਨਾਲ ਪੈਸਾ ਇਕੱਠਾ ਹੁੰਦਾ ਉਸ ਹਿਸਾਬ ਨਾਲ ਓਨਾ ਉਹ ਨਹੀਂ ਹੁੰਦਾ। ਬਾਕੀ ਆਜੋ ਚੱਲ ਕੇ ਦੇਖਦੇ ਹਾਂ ਆਲੇ ਦੁਆਲੇ ਗਾਹਾਂ ਕੀ ਸਿਸਟਮ ਆ। ਕਿ ਇੱਧਰ ਗਏ ਨੇ ਆਪਣੇ ਬੰਦੇ? ਵਾਹ, ਕਿਲਾ ਬਹੁਤ ਵੱਡਾ ਹੈ। ਜਦੋਂ ਕਿਰਾਂ ਕਹਿੰਦੇ ਖੋ ਗਿਆ ਬੰਦਾ, ਜਦੋਂ ਕਿਰਾਂ ਖੋ ਗਿਆ ਜਿੱਥੇ ਆਉਂਦਾ ਨਹੀਂ ਕਹਿੰਦੇ। ਆ ਜਾਓ, ਛੋਟੇ ਛੋਟੇ ਗੇਟ ਆ ਗਏ, ਛੋਟੇ ਛੋਟੇ ਵਾਲੀ। ਦੇਖੋ ਬਈ ਰੌਣਕ ਮੇਲਾ ਪੂਰਾ ਹੈ, ਤਾਂ ਹਰ ਕਿਸੇ ਨੂੰ ਦੇਖਣਾ ਚਾਹੀਦਾ। ਬਾਕੀ ਇਤਿਹਾਸਕ ਵੀ ਹੈ। ਤਾਂ ਦੇਖੋ ਬਾਕੀ ਸਾਰੇ ਆਪਣੇ ਪੱਤੀ ਦੀ ਇੱਥੇ ਸੰਗਤ ਆਈ ਹੋਈ ਹੈ। ਦੇਖੋ ਰਾਏ ਨਹੀਂ ਬਣਦੀ, ਕੋਈ ਕਹਿੰਦਾ ਇੱਧਰ ਦੀ, ਕੋਈ ਹਾਂਜੀ ਇੱਧਰ ਦੀ, ਇਹ ਕਹਿੰਦਾ ਤਾਹਾਂ ਜਾਣਾ ਹੈ। ਚਲੋ ਥੱਲੇ ਸਾਰੀ ਸਿਟੀ ਆ ਵੀ, ਸਿਟੀ ਦੇ ਉੱਤੋਂ ਦੀ ਵੀ ਇੱਕ ਤੁਸੀਂ ਦੇਖ ਸਕਦੇ ਹੋ ਪੁਲ ਕੱਢਿਆ ਹੋਇਆ ਹੈ।